ਅੱਜ ਕੋਹਲੀ ਸਾਹਿਬ ਪਹੁੰਚੇ ਹੋ ਅੱਜ ਇਸ ਸ਼ੁਭ ਘੜੀ ਦੇ ਵਿੱਚ, ਕੀ ਕਹਿਣਾ ਚਾਹੋਗੇ ਆਪਣੇ ਸਾਥੀ ਬਾਰੇ?
ਬੜਾ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਜੀ ਸਾਡੇ ਸਾਰਿਆਂ ਵਾਸਤੇ ਕਿ ਪਾਰਟੀ ਦੇ ਬਹੁਤ ਹੀ ਹੋਣਹਾਰ ਮਿਹਨਤਕਸ਼ ਜਿਹੜੇ ਵੋਲੰਟੀਅਰ ਸਰਦਾਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਜੀ ਨੂੰ ਅੱਜ ਜਿਹੜਾ ਹੈ market kameti Samana ਦਾ ਪ੍ਰਧਾਨ ਬਣਾਇਆ ਗਿਆ ਹੈ। ਦੇਖੋ, ਇਤਿਹਾਸ ਗਵਾਹ ਹੈ ਕਿ ਪਹਿਲਾਂ ਮਾਰਕੀਟ ਕਮੇਟੀਆਂ ਦੇ ਜਿਹੜੇ chairman ਲੱਗਦੇ ਸੀ, ਉਹ ਪਰਿਵਾਰਵਾਦ ਦੇ ਵਿੱਚ ਮੰਤਰੀਆਂ ਦੇ ਲਾਡਲੇ, ਮੰਤਰੀਆਂ ਦੇ ਰਿਸ਼ਤੇਦਾਰ, ਮੰਤਰੀਆਂ ਦੇ ਬੱਚੇ ਲੱਗਦੇ ਸੀ।
ਪਲੀਜ਼ ਸਾਇਲੈਂਟ ਹੋ ਜਾਓ ਯਾਰ।
ਪਰ ਅੱਜ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ ਬਲਕਾਰ ਸਿੰਘ ਜੀ ਨੂੰ ਜਿਹੜਾ market kameti ਦਾ chairman ਲਗਾਇਆ, ਅੱਜ ਇੱਕ ਜਿਹੜਾ ਹੈ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਵਲੰਟੀਅਰ ਦੀ ਜਿਹੜੀ ਹੈ ਉਹ ਵੈਲਿਊ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਜ਼ਰੂਰ ਪੈਂਦੀ ਹੈ।
ਦੇਵਮਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ aam admi party ਬਣੀ। ਪਹਿਲੇ ਦਿਨ ਤੋਂ ਸਰਦਾਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਪਾਰਟੀ ਨਾਲ ਜੁੜੇ ਹੋਏ ਆ, ਜਿਵੇਂ ਚੇਤਨ ਜੀ ਜੁੜੇ ਹੋਏ ਆ, ਅਸੀਂ ਮੈਂ ਵੀ ਪਹਿਲੇ ਦਿਨ ਤੋਂ ਜੁੜਿਆ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਕੰਮ ਕੀਤਾ ਜੀ। ਔਰ ਇਹ ਮਾਣ ਵਾਲੀ ਗੱਲ ਹੈ ਕਿ ਅੱਜ ਸਾਡੇ ਭਰਾ balkar Singh ji Gajju Majra ਸਾਹਿਬ, ਉਹਨਾਂ ਨੂੰ market kameti Samana ਦਾ ਜਿਹੜਾ chairman ਲਾਇਆ ਗਿਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਔਰ ਮੁਬਾਰਕਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਤਨ ਸਿੰਘ ਜੀ ਜੋੜੇ ਮਾਜਰਾ ਸਾਹਿਬ ਨੂੰ ਕਿ ਉਹਨਾਂ ਦੀ ਪਾਰਖੂ ਅੱਖ ਕਿ ਉਹਨਾਂ ਨੇ ਆਪਣੇ ਉਹ ਗਰਾਊਂਡ ਲੈਵਲ ਦੇ ਵਲੰਟੀਅਰ ਨੂੰ ਇਹ ਮੌਕਾ ਦਿੱਤਾ ਜਿਹੜਾ ਸ਼ੁਰੂ ਤੋਂ ਪਾਰਟੀ ਨਾਲ ਜੁੜਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ balkar Singh Gajju Majra.
Chairman ਸਾਹਿਬ, ਤੁਸੀਂ ਤੁਹਾਡੀ ਪਹਿਲ ਕੀ ਹੋਏਗੀ?
Gajju Majra ਸਾਹਿਬ,
ਸਭ ਤੋਂ ਪਹਿਲਾਂ ਜੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜਿਆਂ ਨੇ ਮੈਨੂੰ ਇੰਨਾ ਪਿਆਰ ਅਤੇ ਸਤਿਕਾਰ ਦਿੱਤਾ ਇੱਕ ਨਿਮਾਣੇ ਜਿਹੇ ਵਰਕਰ ਨੂੰ।
ਥੋੜਾ ਉੱਚੀ ਜੀ।
ਅਤੇ ਨਾਲ ਹੀ ਮੈਂ ਮੇਰੇ ਵੱਡੇ ਵੀਰ ਜੀਤਪਾਲ ਕੋਹਲੀ ਜੀ, ਦੇਵਮਾਨ ਜੀ ਨਾਭੇ ਤੋਂ, ਅਤੇ ਮੇਰੇ ਭਰਾ ਜਿਨ੍ਹਾਂ ਨੂੰ ਮੈਂ ਹਮੇਸ਼ਾ ਜਿਵੇਂ ਰਾਮ ਦੇ ਹਨੂੰਮਾਨ ਦੇ ਦਿਲ ਦੇ ਵਿੱਚ ਰਾਮ ਤੀ, ਉਸੇ ਤਰ੍ਹਾਂ ਮੈਂ ਇਹਨਾਂ ਨੂੰ ਰੱਖਦਾ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ। ਅਤੇ ਜਿਵੇਂ ਅਸੀਂ ਪਹਿਲਾਂ ਸਾਰੇ ਜਣੇ ਜੁੜ ਕੇ ਆਪਣੇ ਹਲਕੇ ਦਾ ਵਿਕਾਸ ਕਰ ਰਹੇ ਤੇ ਉਸੇ ਤਰ੍ਹਾਂ ਅਸੀਂ ਹੁਣ ਜ਼ੋਰ ਨਾਲ, ਕਿਉਂਕਿ ਹੁਣ ਤਾਂ ਜ਼ਿੰਮੇਵਾਰੀ ਵੱਧ ਗਈ, ਕਿਉਂਕਿ ਇੱਕ ਜਿਵੇਂ ਬਲਦ ਜੁੜਿਆ ਹੁੰਦਾ, ਹਾਲੀ ਹੁੰਦਾ, ਹਾਲੇ ਦੇ ਬਲਦ ਦੇ ਉੱਪਰ ਪੰਜਾਲੀ ਹੁੰਦੀ ਆ, ਉਹ ਕੰਮ ਹੋ ਗਿਆ। ਮੈਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਜਰਨੈਲ ਸਿੰਘ ਦਾ ਅਤੇ ਸਾਡੇ ਪੰਜਾਬ ਦੇ ਪ੍ਰਧਾਨ ਸ- ਸ਼੍ਰੀ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਐਡਾ ਵੱਡਾ ਅਹੁਦਾ ਦੇ ਕੇ ਇਸ ਕੁਰਸੀ 'ਤੇ ਬਿਠਾਇਆ। ਮੈਂ ਉਹਨਾਂ ਦਾ ਮਾਣ ਹੈ ਜਿਹੜਾ ਜਾਂ ਪਬਲਿਕ ਦਾ ਮਾਣ ਉਹ ਤੋੜੂੰਗਾ ਨਹੀਂ, ਹਮੇਸ਼ਾ ਉਹਨਾਂ ਦੀ ਸੇਵਾ ਕਰਦਾ ਰਹੂੰਗਾ ਜਿਵੇਂ ਪਹਿਲਾਂ ਕਰਦਾ ਰਿਹਾ।
ਇਹ ਬਰਸਰ ਜੀ ਨੇ ਕਿਹਾ ਵੀ ਜਿਹੜੀ ਮੰਡੀਆਂ ਜਦੋਂ ਦਾਣਿਆਂ ਤੋਂ ਬਾਅਦ ਖਾਲੀ ਹੋ ਜਾਂਦੀਆਂ ਨੇ, ਪੰਜਾਬ ਭਰ ਦੇ ਵਿੱਚ ਉਹ ਸ਼ਾਮ ਲਈ ਗਰਾਊਂਡ ਬਣਾਏ ਜਾਣਗੇ। ਤਾਂ Samana ਵਿੱਚ ਵੀ ਬਹੁਤ ਸਾਰੀ ਐਸੀ ਮੰਡੀਆਂ ਨੇ ਜਿੱਥੇ ਗਰਾਊਂਡ ਬਣਾਉਣ ਦੀ ਪ੍ਰਪੋਜ਼ਲ, ਤਾਂ ਇਹਦੇ ਲਈ ਕਦੋਂ ਅਮਲੀ ਜਾਮਾ ਪਹਿਨਾਇਆ ਜਾਏਗਾ?
ਸਾਡਾ ਤਾਂ ਦੇਖੋ ਜੀ ਪਹਿਲੇ ਦਿਨ ਤੋਂ ਹੀ ਜਿਹੜਾ ਮਕਸਦ ਹੈ ਗਰਾਊਂਡਾਂ ਦਾ, ਅਸੀਂ ਪਹਿਲਾਂ ਤੋਂ ਹੀ ਮੰਡੀਆਂ ਨੂੰ ਗਰਾਊਂਡ ਬਣਾਉਣ ਦੇ ਵਿੱਚ ਲੱਗੇ ਹੋਏ ਹਾਂ। ਮੈਨੂੰ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਸ਼ਾਇਦ ਕਿਤੇ ਨਾ ਹੋ ਰਿਹਾ ਹੋਵੇ। ਸਾਡੇ ਅਸੀਂ ਆਲਰੇਡੀ ਸਾਰੇ ਬੱਚਿਆਂ ਨੂੰ ਦੇ ਕੇ, ਕਿਟਾਂ ਦੇ ਕੇ, ਹੋਰ ਕਰਕੇ, ਸਾਰਾ ਉਤਸ਼ਾਹ ਕਰਕੇ ਅਸੀਂ ਉਹ ਗਰਾਊਂਡ ਬਣਾ ਰਹੇ ਹਾਂ। ਘੱਟੋ ਘੱਟ ਸਾਡਾ ਦਸ ਪੰਦਰਾਂ ਗਰਾਊਂਡਾਂ ਦੇ ਪਿੰਡਾਂ ਦੇ ਵਿੱਚ ਕੰਮ ਇਸ ਹੁਣ ਇਸ ਸਮੇਂ ਚੱਲ ਰਿਹਾ, ਜਿਹਦੀ ਮੈਂ ਦੇਖ ਰੇਖ ਕਰ ਰਿਹਾ। ਕੁਛ ਦੀ ਗੁਰਦੇਵ ਟਵਾਣਾ ਜੀ ਸਾਡੇ ਭਰਾ ਇਹ ਕਰ ਰਹੇ ਨੇ ਤੇ ਮੰਤਰੀ ਸਾਹਿਬ ਦਾ ਸਾਡੇ ਤੇ ਦੋਵਾਂ ਤੇ ਆਸ਼ੀਰਵਾਦ ਹੈ ਵੀ ਅਸੀਂ ਇਹਨਾਂ ਦੇ ਨਾਲ ਅਸੀਂ ਸਾਰੇ ਹਲਕਾ ਦੇਖ ਰਹੇ ਹਾਂ।
ਓਕੇ ਜੀ, ਓਕੇ ਜੀ।
aam admi party.